ਇੱਕ ਘਟਨਾ ਵਾਪਰੀ, ਮੈਂ ਬੜੇ ਵੀਰਾਂ ਦੇ ਵਿਚਾਰ ਸੁਣ ਰਿਹਾ ਸੀਗਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ। ਦੋਸ਼ੀ ਫੜ ਲਿਆ, ਫਿਰ ਬਸ ਖੇਡ ਖਤਮ। ਤੁਹਾਡੇ ਅਣਖ, ਗੈਰਤ, ਸਵੈਮਾਨ ਨੂੰ ਸੱਟ ਵੱਜੀ, ਉਹ ਕਿੱਥੇ ਗਈ? ਕਿੱਥੇ ਅਸੀਂ ਵਿਚਰ ਰਹੇ ਹਾਂ? ਸਾਡੀ ਵਿਚਾਰਧਾਰਾ ਕੀ ਹੋ ਗਈ? ਸਾਡੀ ਪੱਗ ਲਾਹੁੰਦੇ ਐ, ਅਸੀਂ ਧਰਨਾ ਦਿੰਦੇ ਆ, ਉਹ ਫੜ ਲੈਂਦੇ ਆ, ਗੱਲ ਖਤਮ ਹੋ ਗਈ। ਇੱਕ ਨਾ ਪਿੰਡਾਂ 'ਚ ਖੇਡ ਖੇਡਦੇ ਐ ਕਿ ਭੰਡਾ ਭੰਡਾਰੀਆ ਕਿਤਨਾ ਕੁ ਭਾਰ, ਦੂਜਾ ਕਹਿੰਦਾ ਇੱਕ ਮੁੱਠ ਚੱਕ ਲੈ, ਦੂਜੀ ਤਿਆਰ। ਤੁਸੀਂ ਇਸੇ ਪੀਂਘ 'ਚ ਪਏ ਹੋ। ਅਸੀਂ ਰਾਜਸਥਾਨ ਦੀ ਸਰਜ਼ਮੀਂ ਤੋਂ ਆਏ ਆ। ਕਦੀ ਸੁਣਿਆ ਕਿਸੇ ਨੇ ਕਿ ਰਾਜਸਥਾਨ 'ਚ ਕਿਸੇ ਨੇ ਵੀ ਗੈਰ ਸਿੱਖ ਨੇ ਸਿੱਖਾਂ ਬਾਰੇ, ਸੰਤ ਭਿੰਡਰਾਂਵਾਲੇ ਬਾਰੇ, ਕੌਮ ਬਾਰੇ, ਗੁਰੂਆਂ ਬਾਰੇ ਕੋਈ ਵੀਡੀਓ ਜਾਂ ਸ਼ਬਦ ਵਰਤੇ ਹੋਣ? ਕਦੇ ਸੁਣਿਆ? ਤੁਸੀਂ ਪੰਜਾਬ 'ਚ ਬਹੁ ਗਿਣਤੀ 'ਚ ਬੈਠੇ ਹੋ, ਇਹਦੇ ਬਾਵਜੂਦ ਤੁਹਾਡੀ ਹਿੱਕ ਤੇ ਮੂੰਗ ਦਲਦੇ ਹਿੱਕ ਦੇ ਉੱਪਰ ਕਾਹਤੋਂ? ਕਦੀ ਬਹਿ ਕੇ ਵਿਚਾਰ ਤਾਂ ਕਰੋ, ਤੁਹਾਡਾ ਪਲੇਟਫਾਰਮ ਹੈ। ਅੱਜ ਵੀ ਮੈਂ ਗੱਲ ਸੋਚ ਰਿਹਾ, ਸਾਡੇ ਭਾਈ ਸਾਹਿਬ ਕਹਿੰਦੇ ਵੀ ਐਸਪੀ ਦਾ ਸਨਮਾਨਿਤ ਕਰਾਂਗੇ, ਇੱਕ ਕਹਿੰਦੇ ਗ੍ਰਿਫਤਾਰ ਕਰ ਲਓ, ਪੁਲਿਸ ਦਾ ਧੰਨਵਾਦ ਕਰਾਂਗੇ। ਯਾਰ ਇੰਨੀ ਕੁ ਲੜਾਈ ਹੈ ਸਾਡੀ ਬਸ। ਸੋਚੋ ਗੁਰੂ ਕੇ ਸਿੱਖੋ, ਜੇ ਸਿਰ ਜੋੜ ਕੇ ਬੈਠੇ ਹੋ ਨਾ, ਸਿਆਣੇ ਕਹਿੰਦੇ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਣ, ਉਹ ਕੌਮਾਂ ਵਜੂਦ ਗਵਾ ਬੈਠਦੀਆਂ ਹਨ, ਤੇ ਤੁਸੀਂ ਆਪਣਾ ਇਤਿਹਾਸ ਭੁੱਲੀ ਜਾਂਦੇ ਹੋ ਆ ਕੇ। ਸਰਕਾਰਾਂ ਕੀ ਕਰਨਗੀਆਂ? ਗੁਰਬਾਣੀ ਕਹਿੰਦੀ ਹੈ ਜੇ ਜੀਵੈ ਪੱਤ ਲੱਥੀ ਜਾਏ। ਸਾਡਾ ਖਾਣਾ ਪੀਣਾ ਧਿੱਕਾਰ ਹੈ ਸਾਡੇ ਤੇ। ਅਸੀਂ ਫਿਰ ਕੀ ਡੋਰ ਪਾਉਂਦੇ ਆ ਵੀ ਸਾਡੇ ਨਿਹੰਗ ਸਿੰਘ ਬੈਠੇ ਆ, ਇਹ ਫੈਸਲਾ ਕਰਨਗੇ। ਉਹ ਗੁਰੂ ਕੇ ਸਿੱਖੋ, ਤੁਹਾਨੂੰ ਕੱਲੇ ਕੱਲੇ ਨੂੰ ਗੁਰੂ ਕੀ ਫੌਜ ਬਣਨਾ ਪੈਣਾ ਹੈ। ਚਾਲੀ ਮੁਕਤਿਆਂ ਦੀ ਸਰਜਮੀ ਹੋਵੇ, ਚਿੱਟੇ ਦਿਨ ਇੱਕ ਸਿੱਖ ਕੁੱਟਿਆ ਜਾਵੇ ਤੇ ਪੂਜਾ ਪੂਰਾ ਬਾਜ਼ਾਰ ਦੇ ਸਿੱਖ ਮੂਕ ਤੇ ਖਾਮੋਸ਼ ਬੈਠੇ ਹੋਣ, ਮੈਂ ਸਮਝਦਾ ਇਸ ਤੋਂ ਵੱਡੀ ਸ਼ਰਮਸਾਰ ਵਾਲੀ ਗੱਲ ਨਹੀਂ ਗੀ। ਅਸੀਂ ਰਾਜਸਥਾਨ ਬੈਠੇ ਹਾਂ, ਇੱਕ ਖੌਫ ਹੈ ਲੋਕਾਂ ਵਿੱਚ। ਮੰਨ ਲਓ ਸਿੱਖ ਵਧੀਕੀ ਕਰ ਗਿਆ, ਸਿੱਖ ਧੱਕਾ ਕਰ ਗਿਆ, ਗੈਰ ਸਿੱਖ ਨੇ ਹੁਣ ਲੜਾਈ ਲੜਨੀ ਹੈ, ਕੁੱਟਣਾ ਉਹਨੂੰ। ਉਹ ਛੇ ਜਾਂਦੇ ਇਕੱਠੇ ਹੋ ਕੇ, ਕਹਿੰਦੇ ਭਰਾਵੋ ਦੋ ਤਾਂ ਪੱਗ ਫੜ ਲਿਓ ਤੇ ਦੋ ਭਾਵੇਂ ਲੱਤਾਂ ਤੋੜ ਦਿਓ, ਗਿੱਟੇ ਤੋੜ ਦਿਓ, ਪੱਗ ਨਾ ਡਿੱਗੇ। ਜੇ ਪੱਗ ਡਿੱਗੀ ਨਾ ਤੇ ਕੌਮ ਇਕੱਠੀ ਹੋਊਗੀ। ਇਹ ਖੋਫ ਆ ਉੱਥੇ ਲੋਕਾਂ 'ਚ। ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ, ਸਰਕਾਰਾਂ ਇਹ ਜਿਹੜੇ ਲਾਣਾ ਬਾਣਾ ਤੁਰਿਆ ਫਿਰਦਾ ਹੈ, ਕਿਹਦੇ ਅਧੀਨ ਹੈ? ਸੈਂਟਰ ਸਰਕਾਰ ਉਹ ਨੀਚ, ਗਲੀਚ ਤੇ ਕਮੀਨ ਸਰਕਾਰ ਹੈ, ਜਿਸ ਸਰਕਾਰ ਦੇ ਕਰਿੰਦਿਆਂ ਨੇ ਜੇ ਕਾਂਗਰਸ ਨੇ ਅਟੈਕ ਕੀਤਾ ਤੇ ਇਹਨਾਂ ਨੇ ਲੱਡੂ ਵੰਡੇ ਤੇ ਮਿੱਠੇ ਵੰਡੇ, ਛਬੀਲਾਂ ਲਾਈਆਂ ਸੀਗੀਆਂ। ਅਸੀਂ ਭੁਗਤ ਭੋਗੀ ਹਾਂ।
ਬਾਰਾਂ ਸਾਲ ਜੇਲ੍ਹ ਕੱਟੀ, ਚਾਲੀ ਕੇਸ ਪੋਏ, ਅੱਜ ਵੀ ਲੜ ਰਹੇ ਰਾਜਸਥਾਨ ਤੇ ਰਾਜਸਥਾਨ ਤਾਕਤ ਨਹੀਂ ਕਿਸੇ ਦੀ ਕੋ ਚੂ ਕਰ ਸਕੇ। ਪਿੱਛੇ ਜੇ ਆਦੇਸ਼ ਹੋਏ ਅਕਾਲ ਤਖਤ ਸਾਹਿਬ ਤੋਂ, ਸਾਡਾ ਮਾਈਨਸ ਪੁਆਇੰਟ ਕੀ ਹੈ? ਅਸੀਂ ਧੜੇ 'ਚ ਵੰਡੇ ਆ, ਅਸੀਂ ਗਰੁੱਪਾਂ 'ਚ ਵੰਡੇ ਆ, ਅਸੀਂ ਤਖਤ ਸਾਹਿਬ ਮਾੜਾ ਹੈ, ਸ਼੍ਰੋਮਣੀ ਕਮੇਟੀ ਮਾੜੀ ਹੈ, ਅਕਾਲੀ ਦਲ ਮਾੜਾ ਹੈ, ਫਲਾਣਾ ਕਮੇਟੀ ਮਾੜੀ ਹੈ, ਇਹ ਮਾੜਾ, ਸਿਵਾਏ ਅਸੀਂ ਨੈਗੇਟਿਵਿਟੀ ਦੂਜੀ ਗੱਲ ਹੀ ਨਹੀਂ ਕਰਦੇ। ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਤੁਹਾਨੂੰ ਪਤਾ ਲੱਗੇ ਵੀ ਕੌਮ ਦਾ ਨਿਸ਼ਾਨਾ, ਕੌਮ ਦੀ ਮਨਸ਼ਾ, ਕੌਮ ਦਾ ਮਿਸ਼ਨ ਕੀ ਹੈ, ਨੀਤੀ ਦਿਸ਼ਾ ਕੀ ਚਾਹੀਦੀ ਹੈ ਕੌਮ ਦੀ। ਸਿਰਫ ਕਤਰੋ ਅਕਾਲ ਤਖਤ ਸਾਹਿਬ ਦੇ ਥੱਲੇ। ਕਈ ਹੁਣ ਕਹਿੰਦੇ ਅਕਾਲ ਤਖਤ ਜਥੇਦਾਰ ਮਾੜਾ, ਯਾਰ ਜਥੇਦਾਰ ਮਾੜਾ, ਅਕਾਲ ਤਖਤ ਦਾ ਸਿਧਾਂਤ ਮਾੜੇ ਨਹੀਂ ਗੇ, ਤੁਸੀਂ ਸਿਧਾਂਤਾਂ ਤੇ ਖੜ ਜਾਓ। ਸਾਡੇ ਉੱਥੇ ਇੱਕ ਟਾਕਰਾ ਹੋਇਆ ਸਰਕਾਰ ਨਾਲੇ, ਅਕਾਲ ਤਖਤ ਦਾ ਆਦੇਸ਼ ਜਾਰੀ ਹੋ ਗਿਆ ਕਿ ਮੜੀ ਤੇ ਗਿਆਰਾਂ ਜੀ ਦੀ ਮੜੀ ਤੇ ਗੁਰੂ ਸਾਹਿਬ ਪ੍ਰਕਾਸ਼ ਨਹੀਂ ਹੋਣ ਦੇਣਾ। ਆਦੇਸ਼ ਹੋਇਆ ਵੀ ਮੜੀ ਦਾ ਸਰੂਪ ਚੱਕ ਕੇ ਲਿਆਣਾ ਹੈ। ਸਰਕਾਰ ਨੇ ਪੰਜ ਬਟਾਲਾਂ ਲਾਤੀ, ਤੁਹਾਡੇ ਕਿੰਨੇ ਢਾਈ ਟੋਟੂ ਆ, ਪੰਜਾਹ ਪੁਲਿਸ ਵਾਲੇ ਬਾਹਰ ਖੜੇ ਆ, ਪੰਜਾਹ ਪੁਲਿਸ ਵਾਲੇ, ਪੰਜ ਬਟਾਲਾਂ ਲਾਤੀਆਂ, ਪੂਰੇ ਜ਼ਿਲ੍ਹੇ ਦਾ ਇੰਟਰਨੈਟ ਬੰਦ ਕਰਤਾ, ਬੈਰੀਕੇਡਸ ਲਾਤੇ ਕਿ ਇੱਥੋਂ ਸਰੂਪ ਨਹੀਂ ਚੱਕਣ ਦੇਣਾ। ਰਾਤ ਨੂੰ ਪੱਚੀ ਦੇ ਕਰੀਬ ਸਿੰਘ ਗਏ, ਪੁਲਿਸ ਕੁੱਟੀ, ਹਥਿਆਰ ਖੋਏ ਤੇ ਸਰੂਪ ਚੱਕ ਕੇ ਦਮਦਮਾ ਸਾਹਿਬ ਪਹੁੰਚਾਇਆ ਕਿ ਹੁਕਮ ਅਕਾਲ ਤਖਤ ਸਾਹਿਬ ਦਾ। ਇਹ ਹੁੰਦੇ ਸਿੰਘਾਂ ਦੇ ਜੋਸ਼, ਜਜ਼ਬਾ, ਜਨੂੰਨ ਤੇ ਜਲਵਾ। ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਇੱਕ ਪਖੰਡੀ ਸਾਧ ਨੇ ਆਰਐਸਐਸ ਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ 'ਚ ਸੂਏ ਮਾਰ ਕੇ ਨਹਿਰ 'ਚ ਸਿੱਟਤਾ। ਸਾਧ ਨੂੰ ਫੜਿਆ, ਅਨਾਉਂਸ ਕੀਤਾ ਕਿ ਇਹਨੂੰ ਖਾਲਸਾ ਰਵਾਇਤਾਂ ਦੇ ਮੁਤਾਬਕ ਸਜ਼ਾ ਦਿੱਤੀ ਜਾਊਗੀ, ਤੇ ਉਹਦੇ ਸਾਧ ਨੂੰ ਉਹਦੇ ਡੇਰੇ ਵੜ ਕੇ ਉਸ ਤਰ੍ਹਾਂ ਹੀ ਟਕੂਏ ਛਵੀਆਂ ਗੰਡਾਸੇ ਤੇ ਛਵੀਆਂ ਨਾਲ ਉਹਦੇ ਟੋਟੇ ਟੋਟੇ ਕਰਕੇ ਸੋਧਤਾ ਉੱਥੇ ਆ ਕੇ। ਅੱਜ ਮਤ ਸੋਚੋ ਤੁਸੀਂ ਕਿ ਗਰਗ ਨੂੰ ਫੜ ਲਓ, ਅੱਜ ਗਰਗ ਫੜ ਲਓ, ਕੱਲ ਕੰਸਲ ਆਜੂ, ਗੋਇਲ ਆਜੂ, ਫਿਰ ਤੀਜਾ ਚੌਥਾ ਪੰਜਵਾਂ ਆਜੂਗਾ। ਗੁਰੂ ਕੇ ਸਿੱਖੋ, ਖੌਫ ਪੈਦਾ ਕਰੋ ਇਹਨਾਂ ਲੋਕਾਂ 'ਚ, ਇਹਨਾਂ ਲੋਕਾਂ 'ਚ ਖੌਫ ਪੈਦਾ ਕਰੋ ਕਿ ਸੋਚ ਵੀ ਨਾ ਸਕਣ, ਇਹ ਖੁਆਬ ਵੀ ਨਾ ਲੈ ਸਕਣ। ਹੁਣ ਕਈ ਸੋਚਦੇ ਵੀ ਸਾਡੇ ਸਰਪੰਚ ਦਾ ਮੁੰਡਾ ਜੀ, ਇਹ ਤਾਂ ਸਰਪੰਚ ਕਰਕੇ ਜਾਣਾ ਹੈ। ਕਈ ਕਹਿੰਦੇ ਮੇਰਾ ਭਤੀਜਾ ਭਤੀਜੇ ਕਰਕੇ ਜਾਣਾ ਹੈ। ਮੈਂ ਕਹਿੰਦਾ ਯਾਰ ਵਿਚਾਰਧਾਰਾ ਛੱਡੋ, ਤੁਸੀਂ ਸੋਚੋ ਨਹੀਂ ਇਹ ਗੁਰੂ ਕਾ ਸਿੱਖ ਹੈ ਤੇ ਅਸੀਂ ਉੱਥੇ ਜਾਣਾ ਹੈ। ਅਸੀਂ ਜਾਣਾ ਗੁਰੂ ਕੇ ਸਿੱਖ ਪਿੱਛੇ, ਕੌਮੀ ਸਿਧਾਂਤ ਪਿੱਛੇ, ਕੌਮੀ ਸਵੈਮਾਨ ਦੇ ਪਿੱਛੇ। ਅੱਜ ਵੀ ਮੈਂ ਕਹਿ ਰਿਹਾ, ਫੈਸਲਾ ਦੇਖੋ ਅਸੀਂ ਬਾਹਰੋਂ ਆਏ ਹਾਂ, ਰਾਜਸਥਾਨ ਚੋਂ ਆਏ ਹਾਂ, ਫੈਸਲਾ ਤੁਸੀਂ ਕਰਨਾ ਹੈ। ਪਰ ਜੇ ਇਹੀ ਸੋਚੋਗੇ ਵੀ ਗਰਗ ਗ੍ਰਿਫਤਾਰ ਕਰ ਲਿਆ ਤੇ ਸਾਡੀ ਹਉਮੈ ਨੂੰ ਪੱਠੇ ਪੈ ਗਏ, ਬੜੇ ਵੱਡੇ ਭੁਲੇਖੇ ਚੋਂ ਤੇ ਬੜੀ ਵੱਡੀ ਸਾਡੀ ਕਮਜ਼ੋਰੀ ਹੋਊਗੀ।
ਇਹ ਕਿਹੋ ਜਿਹੀ ਵਿਚਾਰਧਾਰਾ ਹੈ? ਉਹਨਾਂ ਦੇ ਪਰਿਵਾਰਾਂ 'ਚ, ਉਹਨਾਂ ਦੇ ਬੱਚਿਆਂ 'ਚ ਖੌਫ ਹੋਵੇ। ਸਾਡੇ ਅਖਬਾਰ ਸੀਮਾ ਸੰਦੇਸ਼, ਉਹਨੇ ਸਿੱਖਾਂ ਦੇ ਖਿਲਾਫ ਧਰਨਾ ਹੋਏ ਖਿਲਾਫ ਲਿਖਿਆ, ਅਸੀਂ ਮੋਰਚਾ ਖੋਲਤਾ। ਉਹ ਪਰਿਵਾਰ, ਸੀਮਾ ਸੰਦੇਸ਼ ਅਖਬਾਰ ਦੇ ਪਰਿਵਾਰ ਵਾਲਿਆਂ ਨੇ ਆਪਣੇ ਬੱਚਿਆਂ ਨੂੰ ਸਕੂਲੋਂ ਹਟਾ ਲਿਆ, ਦੁਕਾਨਾਂ ਬੰਦ ਕਰਤੀਆਂ ਪਰਿਵਾਰਾਂ ਨੇ ਵੀ ਨਹੀਂ, ਅਸੀਂ ਕੌਮ ਨਾਲ ਪੰਗਾ ਲਿਆ, ਸਾਡਾ ਨੁਕਸਾਨ ਹੋਊਗਾ। ਇਹ ਖੌਫ ਚਾਹੀਦਾ ਉਹਨਾਂ ਲੋਕਾਂ 'ਚ। ਮੰਨ ਲਓ ਸਿਕਿਉਰਟੀਆਂ ਵਾਲੇ ਆ, ਕੀ ਫਰਕ ਪੈਂਦਾ? ਸਿਕਿਉਰਿਟੀ ਇੰਦਰਾ ਕੋਲ ਨਹੀਂ ਸੀਗੀ, ਸਿਕਿਉਰਿਟੀ ਵੈਦਿਆ ਕੋਲ ਨਹੀਂ ਸੀਗੀ, ਸਿਕਿਉਰਿਟੀ ਕਿਹਦੇ ਕੋਲ ਨਹੀਂ ਸੀਗੀ? ਤੁਹਾਡੇ ਮਨ 'ਚ ਜਜ਼ਬਾ ਤੇ ਜਨੂਨ ਚਾਹੀਦਾ, ਮਰਨ ਦਾ ਚਾਅ ਚਾਹੀਦਾ ਕਿ ਮੈਂ ਆਪਣੀ ਕੌਮ ਪਿੱਛੇ ਮਰਨਾ ਹੈ। ਅਸੀਂ ਤਾਂ ਮੌਤ ਚੋਂ ਜ਼ਿੰਦਗੀ ਭਾਲਦੇ ਹਾਂ, ਅਸੀਂ ਇਸ ਕੌਮ ਦੇ ਵਾਰਸ ਹਾਂ। ਇਹਨਾਂ ਗੱਲਾਂ ਚੋਂ ਮੈਂ ਫਿਰ ਦੁਬਾਰਾ, ਤੁਸੀਂ ਜੋ ਕਰੋਗੇ ਸਾਨੂੰ ਮਨਜ਼ੂਰ ਹੈ, ਪਰ ਇਹ ਵਿਚਾਰਧਾਰਾ ਬਹੁਤ ਕਮਜ਼ੋਰ ਵਿਚਾਰਧਾਰਾ ਹੈ ਕਿ ਗਰਗ ਫੜ ਲਓ, ਠੀਕ ਹੈ, ਕਾਨੂੰਨੀ ਕਾਰਵਾਈ ਹੋਵੇ, ਫੜਿਆ ਜਾਣਾ ਚਾਹੀਦਾ, ਪਰ ਨਾਲ ਨਾਲ ਜਿਹੜਾ ਖੌਫ ਹੈ ਕੌਮ ਦਾ ਨਾ, ਉਹ ਪਰਿਵਾਰ ਨੂੰ ਹਮੇਸ਼ਾ ਯਾਦ ਰੱਖੇ ਤਾਂ ਕਿ ਮੁੜ ਕੇ ਕੋਈ ਕੁੱਤਾ ਬਿੱਲਾ ਬੰਦਾ ਕਿਸੇ ਸਿੱਖ ਨੂੰ ਹੱਥ ਨਾ ਪਾ ਸਕੇ। ਇਹ ਖੌਫ ਰੱਖੋਗੇ ਯਾਰ, ਕਮਾਲ ਹੈ, ਪੰਜਾਬ ਦੀ ਸਰਜ਼ਮੀਂ ਤੇ, ਗੁਰੂਆਂ ਪੀਰਾਂ ਪੈਗੰਬਰਾਂ ਦੀ ਸਰਜ਼ਮੀਂ ਤੇ ਅੱਜ ਦੁੱਕੀ ਤਿੱਕੀ ਬੰਦੇ ਉੱਠ ਕੇ ਤੁਹਾਡੇ ਦਾੜੀਆਂ, ਤੁਹਾਡੀ ਪੱਗਾਂ, ਤੁਹਾਡੇ ਧਰਮ ਤੇ ਹੱਥ ਪਾ ਰਹੇ ਆ ਤੇ ਅਸੀਂ ਵਾਰ-ਵਾਰ ਕਹਿੰਦੇ ਆ ਵੀ ਉਹਨਾਂ ਕੋਲ ਸਿਕਿਉਰਟੀਆਂ ਹੈਗੀਆਂ। ਬਾਈ ਜੀ, ਰਾਜ ਉਹਨਾਂ ਦਾ। ਜਦ ਤੇ ਤੁਸੀਂ ਕਾਂਗਰਸ, ਤੁਸੀਂ ਬੀਜੇਪੀ, ਤੁਸੀਂ ਆਪ ਪਾਰਟੀ ਵੱਲ ਜਾਓਗੇ, ਇਹ ਵੱਜਿਆ ਸੈਂਟਰ ਦੇ, ਤੁਹਾਨੂੰ ਇਹ ਸੰਤਾਪ ਹੰਡਾਉਣਾ ਪੈਣਾ। ਤੁਸੀਂ ਜਾਤੀ ਪੰਥਕ ਵਿਚਾਰਧਾਰਾ ਨਹੀਂ ਬਣਾਉਂਦੇ, ਜਾਤੀ ਬੋਤਾ ਸਿੰਘ ਗਰਜਾ ਸਿੰਘ ਬਣ ਕੇ ਨਹੀਂ ਰਣ ਚ ਨਿੱਤਰਦੇ, ਇਹ ਤੁਹਾਨੂੰ ਸੰਤਾਪ ਵਾਰ-ਵਾਰ ਹੰਡਾਉਣਾ ਪੈਣਾ ਹੈ। ਹਾਕਮ ਦੇਖ ਲਓ, ਅੱਜ ਸੋਚੋ ਬੀਜੇਪੀ ਤੇ ਮੁਗਲਾਂ ਫਰਕ ਨਹੀਂਗਾ। ਮੁਗਲ ਕੀ ਕਹਿੰਦੇ ਸੀਗੇ ਵੀ ਸਾਹਿਬਜ਼ਾਦੇ ਮਾਫੀ ਮੰਗਣਾ ਛੱਡ ਦਿੰਦੇ ਆ, ਤੇ ਪਾਰਲੀਮੈਂਟ 'ਚ ਅਮਿਤ ਸ਼ਾਹ ਕੀ ਕਹਿੰਦਾ ਪਿਆ ਕਿ ਮਾਫੀ ਮੰਗ ਲੈਣ, ਅਸੀਂ ਛੱਡ ਦਿੰਦੇ ਆ। ਫਿਰ ਅਮਿਤ ਸ਼ਾਹ ਤੇ ਮੁਗਲਾਂ ਦੀ ਸੋਚ ਫਰਕ ਕੀ ਹੈ? ਇੱਕੋ ਵਿਚਾਰਧਾਰਾ ਦੇ ਲੋਕ ਹੈ, ਅਸੀਂ ਨਹੀਂ ਸਮਝਦੇ, ਅਸੀਂ ਨਹੀਂ ਸਮਝਦੇ। ਅਸੀਂ ਜਾ ਕੇ ਲਾਲਚਾਂ ਪਿੱਛੇ, ਆਪਣੇ ਸਵਾਰਥਾਂ ਪਿੱਛੇ, ਆਪਣੀ ਚੌਧਰਾਂ ਪਿੱਛੇ, ਚਾਰ ਚਾਰ ਦੁੱਕੀ ਤਿੱਕੀ ਦੇ ਗਨਮੈਨਾਂ ਪਿੱਛੇ ਅਸੀਂ ਜਾ ਕੇ ਤਲਵੇ ਚੱਟਦੇ ਹਾਂ। ਅਸੀਂ ਬੀਜੇਪੀ ਦੀ, ਕਾਂਗਰਸ ਦੀ, ਆਪ ਪਾਰਟੀ ਦੀ ਗੱਲਾਂ ਕਰਦੇ ਹਾਂ। ਠੀਕ ਹੈ, ਮੈਂ ਕਹਿੰਦਾ ਤੁਸੀਂ ਅਕਾਲੀ ਦਲ ਚੁਣੋ, ਜਿਹੜਾ ਤੁਹਾਨੂੰ ਲੱਗਦਾ ਵੀ ਪੰਥ ਦਾ ਬੰਦਾ ਹੈ, ਉਹ ਪੰਥਕ ਬੰਦਾ ਚੁਣੋ, ਪੰਜਾਬ ਬਚੂਗਾ। ਸਾਡੇ ਕੋਲ ਆਪਸ਼ਨ ਨਹੀਂ ਗੰਗਾਨਗਰ 'ਚ, ਸਾਡੇ ਰਾਜਸਥਾਨ ਕੋਲ ਆਪਸ਼ਨ ਨਹੀਂ ਹੈ ਅਕਾਲੀ ਦਲ ਚੁਣੀਏ, ਪਰ ਅਸੀਂ ਦੁਸ਼ਮਣ ਵੇਖਦੇ ਹਾਂ, ਵੱਡਾ ਦੁਸ਼ਮਣ ਕਿਹੜਾ ਹੈ, ਅਸੀਂ ਛੋਟਾ ਚੁਣ ਲੈਣਾ, ਸਾਡੀ ਮਜਬੂਰੀ ਹੈ। ਮਰਦੀ ਨੇ ਅੱਕ ਚੱਬਿਆ, ਅਸੀਂ ਗਿਆਰਾਂ ਤੇ ਨੌਂ ਸੀਟਾਂ ਬੀਜੇਪੀ ਹਰਾਤੀਆਂ, ਕਿਉਂਕਿ ਬੀਜੇਪੀ ਨੇ ਕਿਹਾ ਸੀਗਾ ਕਿ ਗੁਰਦੁਆਰੇ ਨਸੂਰ ਬਣ ਚੁੱਕੇ ਆ, ਇਹ ਗੁਰਦੁਆਰੇ ਢਹਿ ਢੇਰੀ ਕਰ ਦੇਣੇ ਚਾਹੀਦੇ ਆ। ਅੱਜ ਅਸੀਂ ਇਤਿਹਾਸ ਭੁੱਲ ਗਏ। ਦੱਸੋ ਕਿੰਨੇ ਸਿੰਘ ਹੈ ਜਿਨ੍ਹਾਂ ਨੇ ਆਪਰੇਸ਼ਨ ਬਲੂ ਸਟਾਰ ਤੇ ਰੋਸ ਮਾਰਚ ਕੱਢੇ ਹੋਣ?
ਪੰਜਾਬ ਦੀ ਸਰਜ਼ਮੀਨ ਤੇ ਵੇਖ ਲਓ, ਕਿੰਨੇ ਲੋਕਾਂ ਨੇ ਪ੍ਰਦਰਸ਼ਨ ਕੀਤੇ ਹੁਣ। ਦਿੱਲੀ ਫਤਿਹ ਦਿਵਸ ਕਿੰਨੇ ਲੋਕਾਂ ਨੇ ਮਨਾਈ ਹੋਵੇ, ਕਿੰਨੇ ਲੋਕਾਂ ਨੇ ਉਸ ਕੰਮ ਦੀ ਵਿਰੋਧਤਾ ਕੀਤੀ ਹੋਵੇ। ਅਸੀਂ ਕਰਨਾ ਹੀ ਭੁੱਲ ਗਏ, ਅਸੀਂ ਇਤਿਹਾਸ ਹੀ ਭੁੱਲ ਗਏ ਆਪਣਾ, ਅਸੀਂ ਚੁਰਾਸੀ ਭੁੱਲ ਗਏ। ਸਿਰਫ ਫੇਸਬੁੱਕ ਤੇ ਹੈ ਵੀ ਨਾ ਭੁੱਲੇ ਸੇ ਨਾ ਭੁੱਲਾਂਗੇ, ਹਕੀਕਤ ਹੈ। ਜੇ ਨਹੀਂ ਭੁੱਲੇ ਤਾਂ ਦੱਸੋ, ਛੇ ਜੂਨ ਗਈ ਹੈ, ਕਿੰਨੀਆਂ ਜਥੇਬੰਦੀਆਂ ਨੇ ਰੋਸ ਮਾਰਚ ਕੱਢਿਆ, ਕਿੰਨੇ ਜਥੇਬੰਦੀਆਂ ਨੇ ਪ੍ਰਦਰਸ਼ਨ ਕੀਤੇ ਹੈ, ਕਿੰਨੇ ਜਥੇਬੰਦੀਆਂ ਨੇ ਸੜਕਾਂ ਤੇ ਨਿਤਰੀਆਂ। ਸਾਨੂੰ ਵਿਚਾਰ ਕਰਨਾ ਪੈਣਾ, ਸਾਨੂੰ ਸੋਚਣਾ ਪੈਣਾ। ਇਹ ਤੁਹਾਨੂੰ ਚੁਣ ਚੁਣ ਕੇ ਮਾਰਨਗੇ, ਯਾਦ ਰੱਖਿਓ। ਫਿਰ ਇਹੋ ਜਿਹੀ ਮੌਤ ਨਾਲ ਨਾ ਫਿਰ ਕਿਤੇ ਮਰਨਾ ਚੰਗਾ ਹੈ, ਫਿਰ ਮਾਰ ਕੇ ਮਰ ਜਾਓ, ਘੱਟੋ ਘੱਟ ਤੁਹਾਨੂੰ ਸਕੂਨ ਤਾਂ ਹੋਵੇ ਵੀ ਹਾਂ ਯਾਰ, ਮੈਂ ਆਪਣੇ ਸਵੈਮਾਨ ਵਾਸਤੇ, ਆਪਣੀ ਕੌਮ ਦੇ ਤੇ ਗੈਰਤ ਵਾਸਤੇ ਆਪਣਾ ਆਪ ਕੁਰਬਾਨ ਕੀਤਾ। ਸੋ ਮੈਂ ਇਹ ਕੋਈ ਅਲਫਾਜ਼ ਜ਼ਿਆਦਾ ਬੋਲ ਕੇ ਖਿਮਾ ਦਾ ਜਾਚਕ। ਮੇਰੇ ਮਨ ਤੇ ਵਲਵਲ ਸੀ, ਪਰ ਵਾਰ-ਵਾਰ ਸੁਣ ਰਿਹਾ ਸੀਗਾ ਵੀ ਗ੍ਰਿਫਤਾਰ ਕਰ ਲਓ, ਗ੍ਰਿਫਤਾਰ ਕਰ ਲਓ। ਕਿੱਡੀ ਕੀ ਗੱਲ ਆ? ਇਹੋ ਜਿਹੇ ਲੋਕਾਂ ਨੰਗਿਆਂ ਕਰਕੇ ਛਿੱਤਰ ਫੇਰ ਕੇ ਪੂਰੇ ਬਾਜ਼ਾਰ 'ਚ ਘੁੰਮਣਾ ਚਾਹੀਦਾ ਤਾਂ ਕਿ ਆਉਣ ਵਾਲੀ ਨਸਲਾਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਮੈਂ ਕਿਤੇ ਸਿੱਖ ਦੇ ਹੱਥ ਪਾਇਆ ਸੀਗਾ। ਕਾਨੂੰਨ ਕਾਨੂੰਨ ਕੱਲਾ ਸਾਡੇ ਵਾਸਤੇ ਹੈ? ਇਹ ਸਾਡਾ ਸਿਰ ਤੇ ਡਿੱਗੀ ਦਾ ਕਾਨੂੰਨ ਸਾਡੇ ਵਾਸਤੇ ਹੈ ਵੀ ਤੁਹਾਡੇ ਧਰਮ ਤੱਕ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕਰਤੇ। ਇਹ ਪਿੱਛੇ ਜਿਹੇ ਕੀ ਹੋਇਆ ਭਾਈ ਅੰਮ੍ਰਿਤਪਾਲ ਦੇ ਮੈਟਰ ਤੇ? ਪੂਰੇ ਪੰਜਾਬ ਦੇ ਨੌਜਵਾਨ ਚੱਕ ਲਏ। ਲਗਾਤਾਰ ਧੱਕਾ ਤਾਂ ਵਧੀਕੇ ਤੇ ਕਾਨੂੰਨ ਉੱਪਰ ਨਹੀਂ ਡਿੱਗਦਾ ਹੁੰਦਾ। ਹਾਂ, ਕੋਸ਼ਿਸ਼ ਕਰੋ ਜਿਹੜਾ ਕਾਨੂੰਨ ਤੁਹਾਡੀ ਕੌਮ ਦੀ ਭਾਵਨਾ ਨੂੰ ਆਹਤ ਕਰਦਾ ਹੈ, ਤੁਸੀਂ ਕਾਨੂੰਨ ਦੇ ਉੱਪਰ ਡਿੱਗੋ ਤਾਂ ਕਿ ਸਰਕਾਰ ਨੂੰ ਅਹਿਸਾਸ ਹੋਵੇ। ਕਹਿੰਦੇ ਉਠੋ ਉਠਾਓ ਤੇਗ, ਦਸ਼ਮੇਸ਼ ਦਿਓ ਵਾਰਸੋ, ਤੇਗ ਬਿਨਾ ਸ਼ੈਤਾਨ ਨਾ ਇਨਸਾਨ ਬਣਨਗੇ। ਇਹ ਸ਼ੈਤਾਨ ਇਨਸਾਨ ਉਹ ਤੱਕ ਨਹੀਂ ਬਣਦੇ ਜਦ ਤੱਕ ਤੁਸੀਂ ਹਥਿਆਰਬੰਦ ਨਹੀਂ ਹੁੰਦੇ। ਫਿਰ ਤੁਸੀਂ ਤਾਂ ਯਾਰ ਦਿਲ ਪੜਦੇ ਹੋ ਵਿੱਚੋਂ ਕਰ ਜਮਾ ਹਿਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਪੁਰਦਨ ਬਾ ਸ਼ਮਸ਼ੀਰੇ ਦਸਤ। ਤੁਹਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਜਦੋਂ ਸਾਰੇ ਜ਼ੁਲਮ ਹੱਦ ਬੰਨੇ ਟੱਪ ਜੇ, ਕੋਈ ਚਾਰਾ ਨਾ ਰਹੇ, ਕੋਈ ਚਾਰਾ ਵੀ ਨਾ ਰਵੇ, ਤੁਹਾਡਾ ਫਰਜ਼ ਹੈ ਤੁਸੀਂ ਸ੍ਰੀ ਸਾਹਿਬ ਹੱਥ ਪਾ ਲਓ। ਅੱਜ ਮੌਕਾ ਹੈ, ਸ੍ਰੀ ਸਾਹਿਬ ਚੱਕੋ, ਉਹਨਾਂ ਲੋਕਾਂ ਨੂੰ ਅਹਿਸਾਸ ਕਰਾਓ ਜਿਹੜੇ ਲੋਕ ਧੱਕਾ ਕਰ ਰਹੇ ਆ, ਜ਼ੁਲਮ ਕਰ ਰਹੇ ਆ। ਸਰਕਾਰਾਂ ਤੁਹਾਡਾ ਸਾਥ ਨਹੀਂ ਦੇਣਗੀਆਂ। ਤੁਹਾਡੇ ਮਨ 'ਚ ਸ਼ੰਕਾ ਹੈ, ਤੁਹਾਡੇ ਮਨ 'ਚ ਭੁਲੇਖਾ ਬੜਾ ਵੱਡਾ ਕਿ ਆਪ ਤੁਹਾਡੀ ਹੈ, ਕਾਂਗਰਸ ਤੁਹਾਡੀ ਹੈ, ਬੀਜੇਪੀ ਤੁਹਾਡੀ ਹੈ, ਸੈਂਟਰ ਤੁਹਾਡਾ ਹੈ। ਇਹ ਤੁਹਾਨੂੰ ਲੱਕੋਂ ਵੱਢੀ ਜਾਂਦੇ ਆ। ਇਹ ਬੜਾ ਮਿੱਠਾ ਜ਼ਹਿਰ ਦੇ ਕੇ ਤੁਹਾਡੇ ਦੰਦ ਕਿਹੜੇ ਆ ਨਾ ਖਰਾਬ ਕਰੀ ਜਾਂਦੇ ਆ। ਰੱਬ ਮਿਹਰ ਕਰੇ, ਅਸੀਂ ਆਪਣੇ ਕੌਮੀ ਹਿੱਤਾਂ ਤੇ ਪਹਿਰਾ ਦਈਏ, ਜਾਤੀ ਹਉਮੈ ਸਵਾਰਥ ਛੱਡ ਕੇ। ਕਈ ਵਾਰ ਮੈਂ ਬੜੇ ਪ੍ਰੋਗਰਾਮ ਕਰਦਾ, ਸਾਨੂੰ ਪਹਿਲਾਂ ਪਤਾ ਹੁੰਦਾ ਵੀ ਸੈਟਿੰਗ ਪਹਿਲਾਂ ਹੋ ਜਾਂਦੀ ਵੀ ਕੀ ਕਰਨਾ ਹੈ, ਨਤੀਜਾ ਕੀ ਨਿਕਲਣਾ ਹੈ। ਪਰ ਅੱਜ ਮੈਂ ਮੁਕਤਸਰ ਸੰਗਤ ਨੂੰ ਬੇਨਤੀ ਕਰਾਂਗਾ, ਇੱਕ ਖੌਫ ਪੈਦਾ ਕਰਿਓ। ਜਦ ਤੱਕ ਖੌਫ ਪੈਦਾ ਨਹੀਂ ਕਰਦੇ ਨਾ, ਇਹ ਸੰਤਾਪ ਨਿੱਤ ਉਡਾਉਂਗੇ। ਤੁਹਾਡਾ ਜੋ ਹੁਕਮ ਹੋਊਗਾ, ਜਿਸ ਤਰ੍ਹਾਂ ਹੋਊਗਾ, ਅਸੀਂ ਰਾਸਤਾ ਸਮੁੱਚੀ ਸੰਗਤ ਤੁਹਾਡੇ ਨਾਲ ਆ।